ਪੂਰੇ ਭਾਰਤ ਤੇ ਪਾਕਿਸਤਾਨ ਦੀ ਜਿਹੜੀ ਜੰਗ ਦੀ ਸਥਿਤੀ ਬਣੀ ਹੋਈ ਹੈ, ਜਿਸ ਤੋਂ ਬਾਅਦ ਪੰਜਾਬ ਦੇ ਵਿੱਚ ਵੀ ਕਈ ਵੱਖ-ਵੱਖ ਥਾਵਾਂ ਤੇ ਅਲਰਟ ਜਾਰੀ ਕੀਤੇ ਗਏ ਨੇ, ਤਾਂ ਜਿਸ ਨੂੰ ਲੈ ਕੇ ਪੰਜਾਬ ਦੇ ਸੰਗਰੂਰ ਦੇ ਵਿੱਚ ਵੀ ਪੁਲਿਸ ਦੇ ਵੱਲੋਂ ਚੈਕਿੰਗ ਕੀਤੀ ਜਾ ਰਹੀ ਹੈ। ਤਾਂ ਰੇਲਵੇ ਸਟੇਸ਼ਨ ਤੇ ਮੌਜੂਦਾ ਤਾਂ ਤਸਵੀਰਾਂ ਦੇਖ ਸਕਦੇ ਹੋ, ਤਾਂ ਚੈਕਿੰਗ ਵੀ ਕੀਤੀ ਗਈ ਹੈ।
ਇਹ ਅੱਜ ਅਸੀਂ ਸਪੈਸ਼ਲ ਜਿਹੜੀ ਭੀੜ ਭੜੱਕੇ ਵਾਲੇ ਥਾਵਾਂ, ਜਿੰਨਾ ਕਿ railway station, even bus stand ਵੀ ਹੈ। ਕੱਲ ਬੱਸ ਸਟੈਂਡ ਦੀ ਚੈਕਿੰਗ ਕੀਤੀ ਸੀ, ਅੱਜ ਰੇਲਵੇ ਸਟੇਸ਼ਨ ਦੀ ਚੈਕਿੰਗ ਕੀਤੀ। ਅਸੀਂ ਸਬ ਡਿਵੀਜ਼ਨ ਦੀ ਸਾਰੀ ਫੋਰਸ ਲੈ ਕੇ, ਜਨਰਲ ਰੇਲਵੇ ਪੁਲਿਸ ਦੀ ਫੋਰਸ ਲੈ ਕੇ, ਰੇਲਵੇ ਪ੍ਰੋਟੈਕਸ਼ਨ ਫੋਰਸ, ਸਾਰਿਆਂ ਦੇ ਸਹਿਯੋਗ ਨਾਲ ਅੱਜ ਅਸੀਂ ਇੱਥੇ ਟ੍ਰੇਨਾਂ ਦੀ ਚੈਕਿੰਗ ਕਰ ਰਹੇ ਹਾਂ। ਸਭ ਤੋਂ ਮੇਨ ਇੰਪੋਰਟੈਂਟ ਇਹੋ ਜਿਹੀ ਸਥਿਤੀ 'ਚ ਬਲੈਕਆਊਟ ਹੁੰਦਾ। ਬਲੈਕਆਊਟ ਦੇ ਰਿਗਾਰਡਿੰਗ ਟਾਈਮਿੰਗਸ ਸਰਕਾਰ ਵੱਲੋਂ ਦਿੱਤੀਆਂ ਜਾਂਦੀਆਂ ਨੇ, ਉਹਦੇ ਰਿਗਾਰਡਿੰਗ ਸਾਇਰਨ ਵਜਾਇਆ ਜਾਂਦਾ ਤੇ ਹੋਰ ਤਰੀਕੇ ਨਾਲ ਸੋਸ਼ਲ ਮੀਡੀਆ ਨਾਲ ਵੀ ਟਾਈਮ ਦਿੱਤਾ ਜਾਂਦਾ। ਮੇਰੀ ਸਾਰੇ ਨਾਗਰਿਕਾਂ ਨੂੰ ਬੇਨਤੀ ਹੈ ਕਿ ਬਲੈਕਆਊਟ ਨੂੰ ਹੰਡਰਡ ਪਰਸੈਂਟ ਫੋਲੋ ਕੀਤਾ ਜਾਏ।
ਪਹਿਲਗਾਮ ਦੇ ਵਿੱਚ ਹਮਲੇ ਤੋਂ ਬਾਅਦ ਪੂਰੇ ਭਾਰਤ ਤੇ ਪਾਕਿਸਤਾਨ ਦੀ ਜਿਹੜੀ ਜੰਗ ਦੀ ਸਥਿਤੀ ਬਣੀ ਹੋਈ ਹੈ, ਜਿਸ ਤੋਂ ਬਾਅਦ ਪੰਜਾਬ ਦੇ ਵਿੱਚ ਵੀ ਕਈ ਵੱਖ-ਵੱਖ ਥਾਵਾਂ ਤੇ ਅਲਰਟ ਜਾਰੀ ਕੀਤੇ ਗਏ ਨੇ, ਤਾਂ ਜਿਸ ਨੂੰ ਲੈ ਕੇ ਪੰਜਾਬ ਦੇ ਸੰਗਰੂਰ ਦੇ ਵਿੱਚ ਵੀ ਪੁਲਿਸ ਦੇ ਵੱਲੋਂ ਚੈਕਿੰਗ ਕੀਤੀ ਜਾ ਰਹੀ ਹੈ। ਤਾਂ ਰੇਲਵੇ ਸਟੇਸ਼ਨ ਤੇ ਮੌਜੂਦਾ ਤਾਂ ਤਸਵੀਰਾਂ ਦੇਖ ਸਕਦੇ ਹੋ, ਤਾਂ ਚੈਕਿੰਗ ਵੀ ਕੀਤੀ ਗਈ ਹੈ। ਤਾਂ ਟ੍ਰੇਨ ਦੇ ਵਿੱਚ ਜੋ ਵੀ ਜਿਹੜੇ ਮੁਸਾਫਿਰ ਨੇ ਤਾਂ ਆ ਰਹੇ ਨੇ, ਤਾਂ ਉਹਨਾਂ ਦੀ ਵੀ ਚੈਕਿੰਗ ਕੀਤੀ ਗਈ ਹੈ ਤਾਂ ਕਿ ਕੋਈ ਵੀ ਅਣਸੁਖਾਵੀਂ ਘਟਨਾ ਤਾਂ ਨਾ ਵਾਪਰ ਸਕੇ। ਤਾਂ ਹਰ ਇੱਕ ਦੀ ਚੈਕਿੰਗ ਕੀਤੀ ਜਾ ਰਹੀ ਹੈ ਤਾਂ ਕਿ ਪੰਜਾਬ ਦਾ ਮਾਹੌਲ ਹੈ ਤਾਂ ਜਿਹੜਾ ਸ਼ਾਂਤੀਪੂਰਵਕ ਰੱਖਿਆ ਜਾਵੇ। ਤਾਂ ਤਸਵੀਰਾਂ ਦੇਖ ਸਕਦੇ ਹੋ, ਪੁਲਿਸ ਪ੍ਰਸ਼ਾਸਨ ਮੌਜੂਦ ਹੈ। ਤਾਂ ਕੋਈ ਵੀ ਜਿਹੜੇ ਵੀ ਸਵਾਰੀ ਆ ਰਹੀ ਹੈ, ਤਾਂ ਮੁਸਾਫਿਰ ਆ ਰਹੇ, ਤਾਂ ਉਹਨਾਂ ਦੀ ਚੈਕਿੰਗ ਕਰਕੇ, ਉਹਨਾਂ ਦੀ ਆਇਡੈਂਟੀਟੀ ਚੈੱਕ ਕਰਕੇ ਜਿਹੜਾ ਉਹਨਾਂ ਨੂੰ ਭੇਜਿਆ ਜਾ ਕੇ, ਤਾਂ ਕਿ ਕੋਈ ਵੀ ਜਿਹੜੀ ਅਣਸੁਖਾਵੀਂ ਘਟਨਾ ਤਾਂ ਉਹ ਨਾ ਵਾਪਰ ਸਕੇ। ਤਾਂ ਤਸਵੀਰਾਂ ਦੇਖ ਸਕਦੇ ਹੋ, ਤਾਂ ਡੀਐਸਪੀ ਸਾਹਿਬ ਮੌਜੂਦ ਨੇ ਖੁਦ, ਤਾਂ ਜਿਹੜੀ ਚੈਕਿੰਗ ਵੀ ਕੀਤੀ ਜਾ ਰਹੀ ਹੈ। ਤਾਂ ਰੇਲਵੇ ਸਟੇਸ਼ਨ ਤੇ ਚੈਕਿੰਗ ਕੀਤੀ ਗਈ ਹੈ, ਤਾਂ ਖੁਦ ਡੀਐਸਪੀ ਸਾਹਿਬ ਮੌਜੂਦ ਨੇ। ਸਰ, ਚੈਕਿੰਗ ਕੀਤੀ ਗਈ ਹੈ ਸ਼ਹਿਰ ਦੇ ਵੱਖ-ਵੱਖ ਥਾਵਾਂ ਤੇ ਵੀ ਜਿਹੜੇ ਅਲਰਟ ਜਾਰੀ ਕੀਤੇ ਨੇ ਪੰਜਾਬ ਦੇ ਹਿੱਸਿਆਂ ਦੇ ਵਿੱਚ, ਤਾਂ ਚੈਕਿੰਗ ਕੀਤੀ, ਕੀ ਕਹਿਣਾ ਚਾਹੁੰਦੇ?
ਇਹ ਅੱਜ ਅਸੀਂ ਸਪੈਸ਼ਲ ਜਿਹੜੀ ਭੀੜ ਭੜੱਕੇ ਵਾਲੇ ਥਾਵਾਂ, ਜਿੰਨਾ ਕਿ railway station, even bus stand ਵੀ ਹੈ। ਕੱਲ ਬੱਸ ਸਟੈਂਡ ਦੀ ਚੈਕਿੰਗ ਕੀਤੀ ਸੀ, ਅੱਜ ਰੇਲਵੇ ਸਟੇਸ਼ਨ ਦੀ ਚੈਕਿੰਗ ਕੀਤੀ। ਅਸੀਂ ਸਬ ਡਿਵੀਜ਼ਨ ਦੀ ਸਾਰੀ ਫੋਰਸ ਲੈ ਕੇ, ਜਨਰਲ ਰੇਲਵੇ ਪੁਲਿਸ ਦੀ ਫੋਰਸ ਲੈ ਕੇ, ਰੇਲਵੇ ਪ੍ਰੋਟੈਕਸ਼ਨ ਫੋਰਸ, ਸਾਰਿਆਂ ਦੇ ਸਹਿਯੋਗ ਨਾਲ ਅੱਜ ਅਸੀਂ ਇੱਥੇ ਟ੍ਰੇਨਾਂ ਦੀ ਚੈਕਿੰਗ ਕਰ ਰਹੇ ਹਾਂ। ਇਹਦਾ ਮਕਸਦ ਲੋਕਾਂ 'ਚ ਸੁਰੱਖਿਆ ਦੀ ਭਾਵਨਾ ਪੈਦਾ ਕਰਨਾ ਅਤੇ ਜੇ ਕੋਈ ਮਾੜਾ ਬੰਦਾ ਮੂਵਮੈਂਟ ਕਰਦਾ, ਉਹਦੀ ਸ਼ਨਾਖਤ ਕਰਨਾ ਤੇ ਉਹਦੇ ਖਿਲਾਫ ਕਾਰਵਾਈ ਕਰਨਾ। ਅਸੀਂ ਦੇਖਿਆ ਹੋਣਾ ਤੁਸੀਂ, ਜਿਹੜੀਆਂ ਵੀ ਟ੍ਰੇਨ ਆ ਰਹੀਆਂ, ਉਹਦੇ 'ਚ ਜਿਹੜੇ ਵੀ ਯਾਤਰੀ ਉਤਰੇ ਨੇ, ਉਹਨਾਂ ਦੀ ਬਰੀਕੀ ਨਾਲ ਅਸੀਂ ਚੈਕਿੰਗ ਕੀਤੀ ਹੈ, ਜਾਂਚ ਕੀਤੀ ਹੈ, ਉਹਨਾਂ ਦੀ ਈਵਨ ਆਇਡੈਂਟੀਫਿਕੇਸ਼ਨ ਵੀ ਇਨਸ਼ੋਰ ਕੀਤੀ ਹੈ ਤਾਂ ਜੋ ਕੋਈ ਗਲਤ ਅਨਸਰ ਇਸ ਏਰੀਏ 'ਚ ਆਪਰੇਟ ਨਾ ਕਰ ਸਕੇ।
ਮੌਕ ਡਰਿਲ ਵੀ ਚੱਲ ਰਹੀ ਹੈ, ਬਲੈਕਆਊਟ ਵੀ ਚੱਲ ਰਿਹਾ ਹੈ, ਤਾਂ ਲੋਕਾਂ ਨੂੰ ਕੀ ਜਿਹੜਾ ਮੈਸੇਜ ਦੇਣਾ ਚਾਹੁੰਦੇ?
ਸਭ ਤੋਂ ਮੇਨ ਇੰਪੋਰਟੈਂਟ ਇਹੋ ਜਿਹੀ ਸਥਿਤੀ 'ਚ ਬਲੈਕਆਊਟ ਹੁੰਦਾ।
ਬਲੈਕਆਊਟ ਦੇ ਰਿਗਾਰਡਿੰਗ ਟਾਈਮਿੰਗਸ ਸਰਕਾਰ ਵੱਲੋਂ ਦਿੱਤੀਆਂ ਜਾਂਦੀਆਂ ਨੇ, ਉਹਦੇ ਰਿਗਾਰਡਿੰਗ ਸਾਇਰਨ ਵਜਾਇਆ ਜਾਂਦਾ ਤੇ ਹੋਰ ਤਰੀਕੇ ਨਾਲ ਸੋਸ਼ਲ ਮੀਡੀਆ ਨਾਲ ਵੀ ਟਾਈਮ ਦਿੱਤਾ ਜਾਂਦਾ। ਮੇਰੀ ਸਾਰੇ ਨਾਗਰਿਕਾਂ ਨੂੰ ਬੇਨਤੀ ਹੈ ਕਿ ਬਲੈਕਆਊਟ ਨੂੰ ਹੰਡਰਡ ਪਰਸੈਂਟ ਫੋਲੋ ਕੀਤਾ ਜਾਏ। ਉਹਦੇ ਤਹਿਤ ਸਾਰੀਆਂ ਜਿਹੜੀਆਂ ਘਰ ਦੀਆਂ ਲਾਈਟਾਂ ਨੇ ਆਫ ਰੱਖੀਆਂ ਜਾਣ, ਈਵਨ ਜਨਰੇਟਰ ਜਾਂ ਦੂਸਰੇ ਤੁਹਾਡੇ ਇਨਵਰਟਰਸ ਲਾਈਟਾਂ ਨੇ, ਉਹ ਕੈਮਰਾ ਲਾਈਟਸ ਨੇ, ਉਹ ਵੀ ਵਹੀਕਲ ਦੀਆਂ ਲਾਈਟਸ ਨੇ, ਜਿਹੜਾ ਕਿਸੇ ਵੀ ਤਰੀਕੇ ਦੀ ਰੋਸ਼ਨੀ ਨਜ਼ਰ ਨਹੀਂ ਆਉਣੀ ਚਾਹੀਦੀ, ਤਾਂ ਹੀ ਇਹਦਾ ਪਰਪਸ ਸੋਲਵ ਹੁੰਦਾ। ਹੁਣ ਤੱਕ ਕਾਫੀ ਸਹਿਯੋਗ ਸਾਨੂੰ ਮਿਲ ਰਿਹਾ, ਲੇਕਿਨ ਕਈ ਜਿਸ ਤਰ੍ਹਾਂ ਕੋਈ ਯਾਤਰੀ ਨੇ, ਕੋਈ ਆਉਣ ਜਾਣ ਵਾਲੇ ਵਹੀਕੂਲਰ ਟ੍ਰੈਫਿਕ ਹੈ, ਉਹਨਾਂ ਦੀਆਂ ਲਾਈਟਸ ਕਈ ਵਾਰ ਜਗਦੀਆਂ ਰਹਿੰਦੀਆਂ। ਮੈਂ ਉਹਨਾਂ ਨੂੰ ਵੀ ਬੇਨਤੀ ਕਰਾਂਗਾ ਕਿ ਵਹੀਕਲ ਦੀ ਮੂਵਮੈਂਟ ਵੀ ਹੈ ਜਿਹੜੀ, ਉਹ ਵੀ ਇਸ ਦੌਰਾਨ ਨਾ ਕੀਤੀ ਜਾਵੇ। ਸੜਕਾਂ ਤੇ ਜਿਹੜੇ ਕੋਈ ਢਾਬੇ ਨੇ ਜਾਂ ਹੋਟਲਸ ਨੇ, ਕਈ ਵਾਰੀ ਰਾਹਗੀਰ ਰੁਕ ਕੇ ਉੱਥੇ ਚਾਹ ਪੀਣ ਲੱਗ ਜਾਂਦੇ ਨੇ, ਢਾਬੇ ਵਾਲੇ ਲਾਈਟ ਜਗਾ ਲੈਂਦੇ ਨੇ। ਢਾਬੇ ਵਾਲਿਆਂ ਨੂੰ ਵੀ ਬੇਨਤੀ ਹੈ ਕਿ ਉਹਨਾਂ ਵਾਸਤੇ ਵੀ ਸੇਮ ਹੀ ਰੂਲਸ ਐਂਡ ਰੈਗੂਲੇਸ਼ਨ ਹੈ, ਉਹ ਵੀ ਇਹਨੂੰ ਸਖਤੀ ਨਾਲ ਪਾਲਣ ਕਰਨ।
ਸਰ, ਸੋਸ਼ਲ ਮੀਡੀਆ ਤੇ ਇੱਕ ਚੀਜ਼ ਦੇਖੀ ਜਾ ਰਹੀ ਹੈ, ਬਹੁਤ ਵੀਡੀਓਜ਼ ਨੇ, ਉਹਨਾਂ ਨੂੰ ਗਲਤ ਤਰੀਕੇ ਪੇਸ਼ ਕੀਤਾ ਜਾ ਰਿਹਾ, ਕਈ ਟੈਗ ਲਾ ਕੇ ਸੰਗਰੂਰ ਦਾ ਵਾਇਰਲ ਕੀਤਾ ਜਾ ਰਿਹਾ, ਲੋਕਾਂ ਦੇ ਵਿੱਚ ਡਰ ਦਾ ਮਾਹੌਲ ਵੀ ਬਣਾਇਆ ਜਾ ਰਿਹਾ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ?
ਇਹਦੇ ਸਿਲਸਿਲੇ 'ਚ ਅੱਜ ਮੈਂ ਇੱਕ ਮੀਟਿੰਗ ਵੀ ਕਾਲ ਕੀਤੀ ਹੈ। ਜਿਹੜੇ ਯੂਟਿਊਬਰਸ ਨੇ ਜਾਂ ਸੋਸ਼ਲ ਮੀਡੀਆ ਦੇ ਪੇਜ ਹੈਂਡਲ ਕਰਦੇ ਨੇ, ਉਹਨਾਂ ਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਐਵੇਂ ਕੋਈ ਗਲਤ ਇਨਫੋਰਮੇਸ਼ਨ ਉਹ ਪੋਸਟ ਨਾ ਕਰਨ। ਕੋਈ ਵੀ ਇਨਫੋਰਮੇਸ਼ਨ ਪੋਸਟ ਕਰਨ ਤੋਂ ਪਹਿਲਾਂ ਜ਼ਿਲ੍ਹਾ ਪ੍ਰਸ਼ਾਸਨ ਤੋਂ ਚੈੱਕ ਕਰ ਲੈਣ ਕਿ ਉਹ ਸਹੀ ਇਨਫੋਰਮੇਸ਼ਨ ਹੈ। ਜੇਕਰ ਕੋਈ ਗਲਤ ਇਨਫੋਰਮੇਸ਼ਨ ਪੋਸਟ ਕਰਦਾ ਹੈ, ਜਿਹਦੇ ਨਾਲ ਡਰ ਦਾ ਮਾਹੌਲ ਬਣਦਾ ਹੈ, ਸਹਿਮ ਦਾ ਮਾਹੌਲ ਬਣਦਾ ਜਾਂ ਕੋਈ ਨੁਕਸਾਨ ਹੁੰਦਾ, ਤਾਂ ਉਹਨਾਂ ਦੇ ਖਿਲਾਫ ਅਸੀਂ ਤੁਰੰਤ ਸਖਤ ਕਾਰਵਾਈ ਕਰਾਂਗੇ।
ਤਾਂ ਪ੍ਰਸ਼ਾਸਨ ਵੱਲੋਂ ਕੋਈ ਹੈਲਪਲਾਈਨ ਨੰਬਰ ਜਾਰੀ ਕੀਤਾ ਗਿਆ ਹੋਵੇ ਲੋਕਾਂ ਦੇ ਲਈ?
ਬਿਲਕੁਲ, ਤੁਸੀਂ ਸੋਸ਼ਲ ਮੀਡੀਆ ਤੇ ਦੇਖਿਆ ਹੋਣਾ, ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਵੀ ਹੈਲਪਲਾਈਨ ਨੰਬਰ ਜਾਰੀ ਕੀਤੇ ਨੇ ਤੇ ਪੁਲਿਸ ਐਡਮਿਨਿਸਟ੍ਰੇਸ਼ਨ ਵੱਲੋਂ ਵੀ ਹੈਲਪਲਾਈਨ ਨੰਬਰ ਜਾਰੀ ਕੀਤੇ ਹੋਏ ਨੇ, ਉਹ ਅਸੀਂ ਪ੍ਰੋਪਰ ਡਿਸਪਲੇ ਵੀ ਕਰ ਰਹੇ ਹਾਂ। ਤੇ ਇਹਦੇ ਨਾਲ ਨਾਲ ਹੈ ਜਿਹੜਾ ਕਿ ਇੱਕ ਸੌ ਬਾਰਾਂ ਦੀ ਹੈਲਪਲਾਈਨ ਹੈ, ਹੰਡਰਡ ਨੰਬਰ ਹੈ, ਫਾਇਰ ਫਾਇਰ ਦੇ ਨੰਬਰ ਨੇ, ਉਹ ਵੀ ਅਵੇਲੇਬਲ ਨੇ।
ਤਾਂ ਲੋਕਾਂ ਦੀ ਸੁਰੱਖਿਆ ਦੇ ਲਈ ਜਿਹੜਾ ਪੰਜਾਬ ਪੁਲਿਸ ਦੇਰ ਰਾਤ ਤੱਕ ਤਾਇਨਾਤ ਹੈ, ਤਾਂ ਅੱਜ ਵੀ ਜਿਹੜੀ ਰੇਲਵੇ ਸਟੇਸ਼ਨ ਤੇ ਚੈਕਿੰਗ ਕੀਤੀ ਗਈ ਹੈ, ਤਾਂ ਜੋ ਵੀ ਮੁਸਾਫਿਰ ਆ ਰਹੇ ਨੇ ਤਾਂ ਉਹਨਾਂ ਦੀ ਵੀ ਪੂਰਨ ਤੌਰ ਤੇ ਚੈਕਿੰਗ ਕੀਤੀ ਗਈ ਹੈ, ਤਾਂ ਕਿ ਕੋਈ ਵੀ ਅਣਸੁਖਾਵੀਂ ਘਟਨਾ ਪੰਜਾਬ ਦੇ ਵਿੱਚ, ਸੰਗਰੂਰ ਦੇ ਵਿੱਚ ਤੇ ਆਪਣੇ ਇਲਾਕੇ ਦੇ ਵਿੱਚ ਨਾ ਵਾਪਰ ਸਕੇ। The Punjab First ਦੇ ਲਈ ਸੰਗਰੂਰ ਤੋਂ ਰਸ਼ਪਿੰਦਰ ਸਿੰਘ ਦੀ ਰਿਪੋਰਟ। ਧੰਨਵਾਦ।